ਬੰਦ ਕਰਾ ਕੇ, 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 ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਫੈਕਟਰੀ ਮਾਲਕ ਮੁਰਦਾਬਾਦ, ਫੈਕਟਰੀ ਮਾਲਕ ਮੁਰਦਾਬਾਦ।
ਗੁੰਡਾ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਫੈਕਟਰੀ ਮਾਲਕ ਮੁਰਦਾਬਾਦ, ਫੈਕਟਰੀ ਮਾਲਕ ਮੁਰਦਾਬਾਦ, ਫੈਕਟਰੀ ਮਾਲਕ ਮੁਰਦਾਬਾਦ, ਫੈਕਟਰੀ ਮਾਲਕ ਮੁਰਦਾਬਾਦ। ਫੈਕਟਰੀ ਬੰਦ ਕਰਾ ਕੇ, ਫੈਕਟਰੀ ਬੰਦ ਕਰਾ ਕੇ, ਜਿੰਨਾ ਚਿਰ ਫੈਕਟਰੀ ਚੱਲੂਗਾ ਓਨਾ ਚਿਰ ਧਰਨਾ ਚੱਲੂਗਾ, ਜਾਰੀ ਰਹੂਗਾ।
ਨਹੀਂ, ਸਾਡੀ ਪਹਿਲਾਂ
ਸਰ ਜੀ, ਸਾਡੀ ਸਹੀ ਗੱਲ ਸੁਣੋ ਜੀ, ਆਹ ਸਾਡਾ ਵਾਹਣਾ ਨਾਲ ਜੀ, ਇਹਨਾਂ ਦੀ ਸਾਰੀ ਲੇਬਰ ਦਾਰੂ ਪੀ ਪੀ ਕੇ ਬੋਤਲਾਂ ਸਿੱਟਦੀ ਆ। ਜੇ ਚੱਕਣ ਨੂੰ ਆਖਿਆ, ਕਹਿੰਦੇ ਅਸੀਂ ਕਿੰਨਾ ਕੁ ਚਿਰ ਲੇਬਰ ਦੀ ਰੱਖੇ, ਕਹਿੰਦੇ ਅਸੀਂ ਸਿੱਟਣੀਆਂ ਸਾਨੂੰ ਮੁੜ ਕੇ।
ਕੰਚ ਦੀਆਂ ਬੋਤਲਾਂ
ਕੋਈ ਗੱਲ ਨਹੀਂ, ਸੁੱਟਣਗੇ।
ਸਾਡਾ ਨੁਕਸਾਨ ਵੀ ਕਰਤਾ ਸੀਗਾ ਜੀ, ਪਹਿਲਾਂ ਪਾਣੀ ਪਾਤਾ ਸੀ।
ਅੱਧਾ ਕਿੱਲਾ
ਅੱਧਾ ਕਿੱਲਾ ਅੱਧਾ ਕਿੱਲਾ ਵੱਢਿਆ ਗਿਆ, ਉੱਥੇ ਤੇ ਬੋਰ ਆ ਗਏ, ਉਹ ਪਾਣੀ ਸਾਰਾ ਵਾਹਣ ਚ ਆਉਂਦਾਗਾ।
ਜਦੋਂ ਤੋਂ ਇਹਨਾਂ ਨੇ ਕੰਮ ਸਟਾਰਟ ਕੀਤਾ ਜੀ, ਅਸੀਂ
ਉਦੋਂ ਦੀ ਉਦੋਂ ਦੀ ਹੈਰਾਨ ਹੋਈ ਜਾਂਦੇ।
ਕੋਈ ਗੱਲ ਨਹੀਂ, ਬੈਠ ਕੇ ਹੱਲ ਕਰਾਂਗੇ। ਇਹਨਾਂ ਦੀ ਕੀ ਮਜਾਲ ਹੈ ਜੀ, ਆਪਣੇ ਖੇਤ ਵਿੱਚ ਸੁੱਟ ਦੇਣਾ ਇਹ।
ਆਪਦਾ ਖੇਤ ਨਹੀਂ, ਹੁਣ ਤਾਂ ਸਾਡਾ ਮੇਨ ਮਸਲਾ ਇਹ ਵੀ ਬੰਦ ਹੀ ਕਰਾਉਣੀ ਹੈ, ਬੰਦ ਹੀ ਕਰਾਉਣੀ, ਹੁਣ ਤਾਂ ਅਸੀਂ ਜਾਣਾ ਹੀ ਨਹੀਂ ਇੱਥੋਂ।
ਇਹਦਾ ਬੰਦ ਕਰਾਉਣੀ ਅਸੀਂ ਹੁਣ ਧਰਨਾ ਉਹਨਾਂ
ਇਹਦਾ ਸਾਹ ਲੈਣੀ ਔਖਾ ਹੋਇਆ ਬਈ ਹੁਣ ਤਾਂ।
ਧਰਨੇ ਤੋਂ ਅਸੀਂ ਜਾਣਾ ਨਹੀਂ।
ਧਰਨੇ ਉੱਠਣੇ ਨਹੀਂਗਾ, ਅੱਜ ਮਸਤੀ ਬੈਠੇ ਸੀ।
ਇਹ ਤਾਂ ਜਿੰਨਾ ਚਿਰ ਹੁਣ ਬੰਦ ਨਹੀਂ ਹੁੰਦੀ ਓਨਾ ਚਿਰ
ਮੇਨ ਹਾਲ ਤਾਂ ਬੰਦ ਤੇ ਸਾਡਾ।
ਹੁਣ ਤਾਂ ਇਸ ਤੋਂ ਬਾਅਦ ਅਸੀਂ ਕਿਸਾਨ ਯੂਨੀਅਨ ਦੀ ਮਦਦ
ਹਾਂ।
ਸਾਰਾ ਦਿਨ ਮੁਸ਼ਕ ਮਾਰੀ ਜਾਂਦਾ, ਸਾਰਾ ਦਿਨ ਘੰਟਾ
ਇਹੀ ਮੇਨ ਫੈਕਟਰੀ ਹੈ ਜੀ।
ਰਿਕਵੈਸਟ ਸਾਡੀ ਇਹ ਗੱਲ ਕਰਨਾ
ਇੱਕ ਆਹ ਦੇਖੋ ਜੀ ਨਾਲ
ਬੱਚੇ ਇੱਥੋਂ ਨਹੀਂ ਜਾਂਦੇ ਹੈਗੇ।
ਸਟਾਰ ਡੀਏਵੀ ਸਕੂਲ ਹੋ ਸਾਹਮਣੇ ਆ ਜੀ, ਉਹ ਬਿਲਡਿੰਗ ਆ ਕੋਠੇ ਉੱਤੋਂ ਦੀ ਡੀਏਵੀ ਸਕੂਲ ਦੀ ਬਿਲਡਿੰਗ ਆ, ਆਹ ਨਾਲ ਉਹਲੇ ਸਟਾਰ ਪਲੱਸ ਆ ਜੀ। ਆਹ ਸਾਹਮਣੇ ਭਾਟ ਕਲੋਨੀ ਆ ਜੀ, ਆਹ ਨਾਲ ਇੱਥੇ ਸੌ ਮੀਟਰ ਤੇ ਕਮਾਲੂ ਪਿੰਡ ਆ ਜੀ, ਇੱਥੇ ਸਾਡੇ ਚਾਲੀ ਘਰ ਹੈ।
ਉਹ ਤੋਂ ਉਰਾਂ ਘਰ ਆ ਜੀ।
ਇਹਨੂੰ ਇੱਥੇ ਐਨਓਸੀ ਵਿੱਚ ਦੇ ਕੀ ਨੇ ਦਿੱਤੀ ਜੀ ਨੇ ਘਜੇ ਜਗ੍ਹਾ ਦੇ ਵਿੱਚ। ਆਹ ਸਾਹਮਣੇ ਫੈਕਟਰੀ ਦੇ ਨਾਲ ਪਹਿਲੇ ਪਾਸੇ ਆਟਾ ਚੱਕੀ ਦੇ ਨਾਲ ਫੇਰ ਘਰ ਆ ਜੀ, ਘੱਟੋ ਘੱਟ ਵੀਹ ਘਰ ਇੱਥੇ ਆ ਜੀ। ਠੀਕ ਹੈ ਜੀ।
ਘਰਾਂ ਦੇ ਵਿੱਚ
ਪ੍ਰਸ਼ਾਸਨ ਨੂੰ ਅਸੀਂ ਗ੍ਰਾਮ ਸਭਾ ਦਾ ਮਤਾ ਪਾ ਕੇ ਇਸ ਫੈਕਟਰੀ ਦੇ ਛੇ ਮਹੀਨੇ ਲੱਗਣ ਤੋਂ ਪਹਿਲਾਂ ਅਸੀਂ ਵੀ ਇੱਥੇ ਕੋਈ ਵੀ ਪੋਲਿਊਸ਼ਨ ਵਾਲੀ ਜੇ ਕੋਈ ਚੱਕੀ ਲੱਗਦੀ ਆ ਲੱਗ ਜੇ, ਕੋਈ ਛੋਟਾ ਕਾਰੋਬਾਰ ਕਰਦਾ ਕੋਈ ਕਰੇ, ਪਰ ਅਸੀਂ ਕੋਈ ਵੱਡੀ ਫੈਕਟਰੀ ਲੱਗਣੀ ਆ ਬਕਾਇਦਾ ਇਹਨੂੰ ਅਸੀਂ ਪਹਿਲਾਂ ਮਤਾ ਦੀ ਕਾਪੀ ਦਿੱਤੀ ਹੋਈ ਹੈ, ਐਸਡੀਐਮ ਨੂੰ ਵੀ ਦਿੱਤੀ ਹੈ।
ਤੇਲ ਦੀ ਫੈਕਟਰੀ ਆਖਿਆ,
ਇਹ ਸਾਨੂੰ ਸਰੋਂ ਦੇ ਤੇਲ ਦੀ ਕਹਿ ਕੇ ਇੱਥੇ ਲੱਗ ਗਏ, ਕਿਉਂਕਿ ਸਰੋਂ ਦੇ ਤੇਲ ਦੀ ਪਹਿਲਾਂ ਇੱਥੇ ਹੈਗੀ ਹੈ।
ਡੇਰੇ
ਹੁਣ ਤਾਂ ਇੱਥੇ ਟਾਇਰ ਬਾਲਦੇ ਆ, ਟਾਇਰਾਂ ਚੋਂ ਤੇਲ ਤੂਲ ਕੱਢਦੇ ਆ ਜੀ।
ਸਾਡੀ ਰਿਕਵੈਸਟ ਇੱਕ ਹੋਰ ਵੀ ਹੈ ਜੀ, ਜੇਕਰ ਇਹ ਕਹਿੰਦਾ ਵੀ ਪੋਲੂਸ਼ਨ ਨਹੀਂ ਹੁੰਦਾ, ਚਾਰ ਦਿਨ ਬੱਚੇ ਲੈ ਕੇ ਵਿੱਚ ਬੈਠ ਜੀ, ਆਪਦੇ ਬੱਚੇ ਲੈ ਕੇ ਚਾਰ ਦਿਨ ਰਿਹਾਇਸ਼ ਕਰ ਲੇ ਤੇ ਫਿਰ ਅਸੀਂ ਮ- ਉਹ ਕਰ ਲਾਂਗੇ।
ਆਪਦੀ ਰਿਹਾਇਸ਼ ਕਰ ਲੈ ਵਿੱਚ ਸਾਨੂੰ। ਉਹ ਦੇਖੋ ਟਰੱਕ ਭਰਿਆ। ਫਿਰ ਜਿਹੜਾ ਜੀ ਇੱਕ ਹੋਰ ਹੈ, ਜਿਹੜਾ ਇਹਦਾ ਸੀਵਰੇਜ ਦਾ ਪਾਣੀ ਹੈ ਤਾਂ ਬਹੁਤ ਜ਼ਿਆਦਾ ਹੈ ਜੀ ਇਹਦਾ ਪਾਣੀ। ਜਿਹੜਾ ਇਹਦਾ ਪਾਣੀ ਹੈ ਟਾਇਰਾਂ ਦਾ ਜਦੋਂ ਮਾਲ ਮਚਾਉਂਦੇ ਆ, ਉਹ ਸਾਰਾ ਜ਼ਮੀਨ 'ਚ ਸਿੱਟਦਾ ਜੀ।
ਅੰਦਰ ਇਹਦੇ ਮਚਾਇਆ।
ਆਹ ਪਿਆ ਜੀ ਬੋਰ ਨਾ ਸਾਰੇ ਜ਼ਮੀਨ 'ਚ ਸਿੱਟਦਾ ਤੇ ਜਦੋਂ ਆਉਂਦਾ ਮੀਂਹ ਉਹ ਸਾਡੇ ਖੇਤਾਂ 'ਚ ਜਾਂਦਾ ਜੀ।
ਬੋਰ ਆ ਜੀ ਇਹਦੇ
ਪ੍ਰਸ਼ਾਸਨ ਨਾਲ ਹੈ।
ਪਾਣੀ ਪੂਣੀ ਪਿਆਉਂਦੇ? ਧੰਨਵਾਦ।
ਸਾਡਾ ਸਾਲ ਛੇ ਮਹੀਨਿਆਂ ਨੂੰ ਬੋਰਾਂ 'ਚ ਪਾਣੀ ਆਉਣ ਲੱਗ ਪਿਆ, ਇਹਨਾਂ ਥੱਲੇ ਸਿੱਟੀ ਜਾਂਦੇ ਇਹ।